ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਤੇ ਭਾਰਤ ਦੇ ਦਰਮਿਆਨ ਸੰਬੰਧਾਂ ਦੇ ਵਿੱਚ ਨਵੀਂ ਰਫ਼ਤਾਰ ਆਉਂਦੀ ਨਜ਼ਰ ਆ ਰਹੀ ਹੈ। ਦੋਵਾਂ ਦੇਸ਼ਾਂ ਦੇ ਵਿਚਕਾਰ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਦੇ ਲਈ ਗੱਲਬਾਤ ਦੀ ਸ਼ੁਰੂਆਤ ਤੋਂ ਬਾਅਦ ਹੁਣ ਸਿੱਖਿਆ ਅਤੇ ਖੋਜ ਖੇਤਰ ਦੇ ਵਿੱਚ ਵੀ ਸਹਿਯੋਗ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਨੇ। ਇਸ ਕੜੀ ਦੇ ਵਿੱਚ ਯੂਨੀਵਰਸਿਟੀਜ਼ Canada 2 ਤੋਂ 6 ਫਰਵਰੀ ਤੱਕ ਭਾਰਤ ਦੇ ਵਿੱਚ ਇੱਕ ਦੇਸ਼ ਵਿਆਪੀ ਵਫਦ ਦੀ ਅਗਵਾਈ ਕਰ ਰਿਹਾ ਹੈ। ਇਸ 5 ਦਿਨਾਂ ਦੇ ਦੌਰੇ ਦੌਰਾਨ Canada ਦੀਆਂ 21 ਪ੍ਰਮੁੱਖ ਯੂਨੀਵਰਸਿਟੀਆਂ ਦੇ ਪ੍ਰਧਾਨ ਭਾਰਤ ਦੇ ਉੱਚ ਸਿੱਖਿਆ ਖੇਤਰ, ਸਰਕਾਰੀ ਅਧਿਕਾਰੀਆਂ ਅਤੇ ਉੱਚ ਉਦਯੋਗ ਨੇਤਾਵਾਂ ਦੇ ਨਾਲ ਮੁਲਾਕਾਤ ਕਰਨਗੇ। ਇਹ ਵਫਦ ਗੋਆ, ਨਵੀਂ ਦਿੱਲੀ ਅਤੇ ਗੁਜਰਾਤ ਇੰਟਰਨੈਸ਼ਨਲ ਫਾਈਨੈਂਸ ਟੈਕ ਸਿਟੀ ਦਾ ਦੌਰਾ ਕਰੇਗਾ। ਮਿਸ਼ਨ ਦਾ ਮੁੱਖ ਉਦੇਸ਼ ਦੋਵਾਂ ਦੇਸ਼ਾਂ ਦੇ ਦਰਮਿਆਨ ਅਕਾਦਮਿਕ ਸੰਬੰਧਾਂ ਨੂੰ ਹੋਰ ਡੂੰਘਾ ਕਰਨਾ, ਸਾਂਝੀ ਖੋਜ ਨੂੰ ਵਧਾਵਾ ਦੇਣਾ, ਉਦਯੋਗ ਦੇ ਨਾਲ ਭਾਈਵਾਲੀ ਬਣਾਉਣਾ ਅਤੇ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਟਿਕਾਊ ਮਾਡਲਾਂ ਦੀ ਪੜਚੋਲ ਕਰਨਾ ਹੋਵੇਗਾ। ਯੂਨੀਵਰਸਿਟੀਜ਼ Canada ਮੁਤਾਬਕ ਇਹ ਦੌਰਾ Canada ਦੀ ਹਾਲ ਹੀ ਦੇ ਵਿੱਚ ਐਲਾਨੀ ਗਈ 1.7 ਬਿਲੀਅਨ ਡਾਲਰ ਦੀ ਖੋਜ ਅਤੇ ਪ੍ਰਤਿਭਾ ਰਣਨੀਤੀ ਅਤੇ ਅਕਤੂਬਰ 2025 ਦੇ ਵਿੱਚ ਪੇਸ਼ ਕੀਤੇ ਗਏ Canada ਭਾਰਤ ਸੰਬੰਧਾਂ ਦੇ ਨਵੇਂ ਰੋਡ ਮੈਪ ਦੇ ਨਾਲ ਮੇਲ ਖਾਂਦਾ ਹੈ। ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਇੱਕ ਨਵੀਂ ਅਤੇ ਮਜ਼ਬੂਤ ਸਾਂਝੇਦਾਰੀ ਦੀ ਵੱਧਦੀ ਗਤੀ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿੱਚ Canada ਦੇ ਹਾਈ ਕਮਿਸ਼ਨਰ ਕ੍ਰਿਸਟੋਫਰ ਕੂਟਰ ਨੇ ਕਿਹਾ ਹੈ ਕਿ Canada ਤੇ ਭਾਰਤ ਦਾ ਸਿੱਖਿਆ ਖੇਤਰ ਦੇ ਵਿੱਚ ਸਹਿਯੋਗ ਦਾ ਲੰਬਾ ਅਤੇ ਮਜ਼ਬੂਤ ਇਤਿਹਾਸ ਰਿਹਾ। ਉਹਨਾਂ ਮੁਤਾਬਕ ਕੈਨੇਡੀਅਨ ਯੂਨੀਵਰਸਿਟੀਆਂ ਦੇ ਪ੍ਰਧਾਨਾਂ ਦੀ ਇਹ ਫੇਰੀ ਖੋਜ ਅਤੇ ਸਿੱਖਿਆ ਖੇਤਰ ਦੇ ਵਿੱਚ ਨਵੇਂ ਸਹਿਯੋਗ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਉੱਥੇ ਹੀ Canada ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਨੇ ਕਿਹਾ ਹੈ ਕਿ ਸਿੱਖਿਆ ਭਾਰਤ Canada ਭਾਈਵਾਲੀ ਦੀ ਨੀਂਹ ਹੈ ਅਤੇ ਉਹਨਾਂ ਨੇ ਜ਼ੋਰ ਦਿੰਦਿਆਂ ਵੀ ਕਿਹਾ ਹੈ ਕਿ ਸਹਿਯੋਗ ਲੋਕਾਂ ਤੇ ਲੋਕਾਂ ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਖੋਜ, ਨਵੀਨਤਾ ਤੇ ਟਿਕਾਊ ਵਿਕਾਸ ਨੂੰ ਵੀ ਅੱਗੇ ਵਧਾਉਂਦਾ ਹੈ। ਯੂਨੀਵਰਸਿਟੀਜ਼ Canada ਦੇ ਪ੍ਰਧਾਨ ਅਤੇ CEO Gabriel miller ਨੇ ਕਿਹਾ ਕਿ ਯੂਨੀਵਰਸਿਟੀਆਂ ਵਿਸ਼ਵ ਪੱਧਰੀ ਭਾਈਵਾਲੀਆਂ ਬਣਾਉਣ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਉਂਦੀਆਂ ਨੇ, ਜੋ ਆਰਥਿਕ ਵਿਕਾਸ ਅਤੇ ਨਵੇਂ ਮੌਕੇ ਪੈਦਾ ਕਰਦੀਆਂ ਨੇ। ਉਹਨਾਂ ਦੇ ਅਨੁਸਾਰ ਇਹ ਮਿਸ਼ਨ ਦੋਵਾਂ ਦੇਸ਼ਾਂ ਦੇ ਲਈ ਲੰਬੇ ਸਮੇਂ ਦੀ ਸਾਂਝੀ ਸਫਲਤਾ ਵੱਲ ਇੱਕ ਮਜ਼ਬੂਤ ਕਦਮ ਹੈ। ਜ਼ਿਕਰਯੋਗ ਹੈ ਕਿ ਭਾਰਤ ਹਜੇ ਵੀ Canada ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਰੋਤ ਬਣਿਆ ਹੋਇਆ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ। Canada ਦੇ ਅੰਕੜਿਆਂ ਮੁਤਾਬਕ 2015 ਤੋਂ 2023 ਤੱਕ Canada ਵਿੱਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ 31,000 ਤੋਂ ਵੱਧ ਕੇ ਲਗਭਗ 2,78,000 ਹੋ ਗਈ ਹੈ, ਜੋ ਕਿ 770% ਤੋਂ ਵੱਧ ਦਾ ਵਾਧਾ ਹੈ। ਇਹ ਅੰਕੜੇ ਸਾਫ਼ ਦੱਸਦੇ ਨੇ ਕਿ ਸਿੱਖਿਆ ਭਾਰਤ ਅਤੇ Canada ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਕਿੰਨੀ ਅਹਿਮ ਭੂਮਿਕਾ ਨਿਭਾ ਰਹੀ ਹੈ। Canada ਤੇ ਭਾਰਤ ਦੇ ਦਰਮਿਆਨ ਸੰਬੰਧਾਂ ਦੇ ਵਿੱਚ ਨਵੀਂ ਰਫ਼ਤਾਰ ਆਉਂਦੀ ਨਜ਼ਰ ਆ ਰਹੀ ਹੈ। ਦੋਵਾਂ ਦੇਸ਼ਾਂ ਦੇ ਵਿਚਕਾਰ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਦੇ ਲਈ ਗੱਲਬਾਤ ਦੀ ਸ਼ੁਰੂਆਤ ਤੋਂ ਬਾਅਦ ਹੁਣ ਸਿੱਖਿਆ ਅਤੇ ਖੋਜ ਖੇਤਰ ਦੇ ਵਿੱਚ ਵੀ ਸਹਿਯੋਗ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਨੇ। ਇਸ ਕੜੀ ਦੇ ਵਿੱਚ ਯੂਨੀਵਰਸਿਟੀਜ਼ Canada 2 ਤੋਂ 6 ਫਰਵਰੀ ਤੱਕ ਭਾਰਤ ਦੇ ਵਿੱਚ ਇੱਕ ਦੇਸ਼ ਵਿਆਪੀ ਵਫਦ ਦੀ ਅਗਵਾਈ ਕਰ ਰਿਹਾ ਹੈ। ਇਸ 5 ਦਿਨਾਂ ਦੇ ਦੌਰੇ ਦੌਰਾਨ Canada ਦੀਆਂ 21 ਪ੍ਰਮੁੱਖ ਯੂਨੀਵਰਸਿਟੀਆਂ ਦੇ ਪ੍ਰਧਾਨ ਭਾਰਤ ਦੇ ਉੱਚ ਸਿੱਖਿਆ ਖੇਤਰ, ਸਰਕਾਰੀ ਅਧਿਕਾਰੀਆਂ ਅਤੇ ਉੱਚ ਉਦਯੋਗ ਨੇਤਾਵਾਂ ਦੇ ਨਾਲ ਮੁਲਾਕਾਤ ਕਰਨਗੇ। ਇਹ ਵਫਦ ਗੋਆ, ਨਵੀਂ ਦਿੱਲੀ ਅਤੇ ਗੁਜਰਾਤ ਇੰਟਰਨੈਸ਼ਨਲ ਫਾਈਨੈਂਸ ਟੈਕ ਸਿਟੀ ਦਾ ਦੌਰਾ ਕਰੇਗਾ। ਮਿਸ਼ਨ ਦਾ ਮੁੱਖ ਉਦੇਸ਼ ਦੋਵਾਂ ਦੇਸ਼ਾਂ ਦੇ ਦਰਮਿਆਨ ਅਕਾਦਮਿਕ ਸੰਬੰਧਾਂ ਨੂੰ ਹੋਰ ਡੂੰਘਾ ਕਰਨਾ, ਸਾਂਝੀ ਖੋਜ ਨੂੰ ਵਧਾਵਾ ਦੇਣਾ, ਉਦਯੋਗ ਦੇ ਨਾਲ ਭਾਈਵਾਲੀ ਬਣਾਉਣਾ ਅਤੇ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਟਿਕਾਊ ਮਾਡਲਾਂ ਦੀ ਪੜਚੋਲ ਕਰਨਾ ਹੋਵੇਗਾ। ਯੂਨੀਵਰਸਿਟੀਜ਼ Canada ਮੁਤਾਬਕ ਇਹ ਦੌਰਾ Canada ਦੀ ਹਾਲ ਹੀ ਦੇ ਵਿੱਚ ਐਲਾਨੀ ਗਈ 1.7 ਬਿਲੀਅਨ ਡਾਲਰ ਦੀ ਖੋਜ ਅਤੇ ਪ੍ਰਤਿਭਾ ਰਣਨੀਤੀ ਅਤੇ ਅਕਤੂਬਰ 2025 ਦੇ ਵਿੱਚ ਪੇਸ਼ ਕੀਤੇ ਗਏ Canada ਭਾਰਤ ਸੰਬੰਧਾਂ ਦੇ ਨਵੇਂ ਰੋਡ ਮੈਪ ਦੇ ਨਾਲ ਮੇਲ ਖਾਂਦਾ ਹੈ। ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਇੱਕ ਨਵੀਂ ਅਤੇ ਮਜ਼ਬੂਤ ਸਾਂਝੇਦਾਰੀ ਦੀ ਵਧਦੀ ਗਤੀ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿੱਚ Canada ਦੇ ਹਾਈ ਕਮਿਸ਼ਨਰ ਕ੍ਰਿਸਟੋਫਰ ਕੂਟਰ ਨੇ ਕਿਹਾ ਹੈ ਕਿ Canada ਤੇ ਭਾਰਤ ਦਾ ਸਿੱਖਿਆ ਖੇਤਰ ਦੇ ਵਿੱਚ ਸਹਿਯੋਗ ਦਾ ਲੰਬਾ ਅਤੇ ਮਜ਼ਬੂਤ ਇਤਿਹਾਸ ਰਿਹਾ। ਉਹਨਾਂ ਮੁਤਾਬਕ ਕੈਨੇਡੀਅਨ ਯੂਨੀਵਰਸਿਟੀਆਂ ਦੇ ਪ੍ਰਧਾਨਾਂ ਦੀ ਇਹ ਫੇਰੀ ਖੋਜ ਅਤੇ ਸਿੱਖਿਆ ਖੇਤਰ ਦੇ ਵਿੱਚ ਨਵੇਂ ਸਹਿਯੋਗ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਉੱਥੇ ਹੀ Canada ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਨੇ ਕਿਹਾ ਕਿ ਸਿੱਖਿਆ ਭਾਰਤ Canada ਭਾਈਵਾਲੀ ਦੀ ਨੀਂਹ ਹੈ ਅਤੇ ਉਹਨਾਂ ਨੇ ਜ਼ੋਰ ਦਿੰਦਿਆਂ ਵੀ ਕਿਹਾ ਕਿ ਸਹਿਯੋਗ ਲੋਕਾਂ ਤੇ ਲੋਕਾਂ ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਖੋਜ, ਨਵੀਨਤਾ ਤੇ ਟਿਕਾਊ ਵਿਕਾਸ ਨੂੰ ਵੀ ਅੱਗੇ ਵਧਾਉਂਦਾ ਹੈ। ਯੂਨੀਵਰਸਿਟੀਜ਼ Canada ਦੇ ਪ੍ਰਧਾਨ ਅਤੇ CEO Gabriel miller ਨੇ ਕਿਹਾ ਕਿ ਯੂਨੀਵਰਸਿਟੀਆਂ ਵਿਸ਼ਵ ਪੱਧਰੀ ਭਾਈਵਾਲੀਆਂ ਬਣਾਉਣ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਉਂਦੀਆਂ ਨੇ, ਜੋ ਆਰਥਿਕ ਵਿਕਾਸ ਅਤੇ ਨਵੇਂ ਮੌਕੇ ਪੈਦਾ ਕਰਦੀਆਂ ਨੇ। ਉਹਨਾਂ ਦੇ ਅਨੁਸਾਰ ਇਹ ਮਿਸ਼ਨ ਦੋਵਾਂ ਦੇਸ਼ਾਂ ਦੇ ਲਈ ਲੰਬੇ ਸਮੇਂ ਦੀ ਸਾਂਝੀ ਸਫਲਤਾ ਵੱਲ ਇੱਕ ਮਜ਼ਬੂਤ ਕਦਮ ਹੈ। ਜ਼ਿਕਰਯੋਗ ਹੈ ਕਿ ਭਾਰਤ ਹਜੇ ਵੀ Canada ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਰੋਤ ਬਣਿਆ ਹੋਇਆ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੇ ਅੰਕੜਿਆਂ ਮੁਤਾਬਕ 2015 ਤੋਂ 2023 ਤੱਕ Canada ਵਿੱਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ 31,000 ਤੋਂ ਵੱਧ ਕੇ ਲਗਭਗ 2,78,000 ਹੋ ਗਈ ਹੈ, ਜੋ ਕਿ 770% ਤੋਂ ਵੱਧ ਦਾ ਵਾਧਾ ਹੈ। ਇਹ ਅੰਕੜੇ ਸਾਫ਼ ਦੱਸਦੇ ਨੇ ਕਿ ਸਿੱਖਿਆ ਭਾਰਤ ਅਤੇ Canada ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਕਿੰਨੀ ਅਹਿਮ ਭੂਮਿਕਾ ਨਿਭਾ ਰਹੀ ਹੈ। Canada ਤੇ ਭਾਰਤ ਦੇ ਦਰਮਿਆਨ ਸੰਬੰਧਾਂ ਦੇ ਵਿੱਚ ਨਵੀਂ ਰਫ਼ਤਾਰ ਆਉਂਦੀ ਨਜ਼ਰ ਆ ਰਹੀ ਹੈ। ਦੋਵਾਂ ਦੇਸ਼ਾਂ ਦੇ ਵਿਚਕਾਰ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਦੇ ਲਈ ਗੱਲਬਾਤ ਦੀ ਸ਼ੁਰੂਆਤ ਤੋਂ ਬਾਅਦ ਹੁਣ ਸਿੱਖਿਆ ਅਤੇ ਖੋਜ ਖੇਤਰ ਦੇ ਵਿੱਚ ਵੀ ਸਹਿਯੋਗ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਨੇ। ਇਸ ਕੜੀ ਦੇ ਵਿੱਚ ਯੂਨੀਵਰਸਿਟੀਜ਼ Canada 2 ਤੋਂ 6 ਫਰਵਰੀ ਤੱਕ ਭਾਰਤ ਦੇ ਵਿੱਚ ਇੱਕ ਦੇਸ਼ ਵਿਆਪੀ ਵਫਦ ਦੀ ਅਗਵਾਈ ਕਰ ਰਿਹਾ ਹੈ। ਇਸ 5 ਦਿਨਾਂ ਦੇ ਦੌਰੇ ਦੌਰਾਨ Canada ਦੀਆਂ 21 ਪ੍ਰਮੁੱਖ ਯੂਨੀਵਰਸਿਟੀਆਂ ਦੇ ਪ੍ਰਧਾਨ ਭਾਰਤ ਦੇ ਉੱਚ ਸਿੱਖਿਆ ਖੇਤਰ, ਸਰਕਾਰੀ ਅਧਿਕਾਰੀਆਂ ਅਤੇ ਉੱਚ ਉਦਯੋਗ ਨੇਤਾਵਾਂ ਦੇ ਨਾਲ ਮੁਲਾਕਾਤ ਕਰਨਗੇ। ਇਹ ਵਫਦ ਗੋਆ, ਨਵੀਂ ਦਿੱਲੀ ਅਤੇ ਗੁਜਰਾਤ ਇੰਟਰਨੈਸ਼ਨਲ ਫਾਈਨੈਂਸ ਟੈਕ ਸਿਟੀ ਦਾ ਦੌਰਾ ਕਰੇਗਾ। ਮਿਸ਼ਨ ਦਾ ਮੁੱਖ ਉਦੇਸ਼ ਦੋਵਾਂ ਦੇਸ਼ਾਂ ਦੇ ਦਰਮਿਆਨ ਅਕਾਦਮਿਕ ਸੰਬੰਧਾਂ ਨੂੰ ਹੋਰ ਡੂੰਘਾ ਕਰਨਾ, ਸਾਂਝੀ ਖੋਜ ਨੂੰ ਵਧਾਵਾ ਦੇਣਾ, ਉਦਯੋਗ ਦੇ ਨਾਲ ਭਾਈਵਾਲੀ ਬਣਾਉਣਾ ਅਤੇ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਟਿਕਾਊ ਮਾਡਲਾਂ ਦੀ ਪੜਚੋਲ ਕਰਨਾ ਹੋਵੇਗਾ।
ਯੂਨੀਵਰਸਿਟੀਜ਼ Canada ਮੁਤਾਬਕ ਇਹ ਦੌਰਾ Canada ਦੀ ਹਾਲ ਹੀ ਦੇ ਵਿੱਚ ਐਲਾਨੀ ਗਈ 1.7 ਬਿਲੀਅਨ ਡਾਲਰ ਦੀ ਖੋਜ ਅਤੇ ਪ੍ਰਤਿਭਾ ਰਣਨੀਤੀ ਅਤੇ ਅਕਤੂਬਰ 2025 ਦੇ ਵਿੱਚ ਪੇਸ਼ ਕੀਤੇ ਗਏ Canada ਭਾਰਤ ਸੰਬੰਧਾਂ ਦੇ ਨਵੇਂ ਰੋਡ ਮੈਪ ਦੇ ਨਾਲ ਮੇਲ ਖਾਂਦਾ ਹੈ। ਇਹ ਕਦਮ ਦੋਵਾਂ ਦੇਸ਼ਾਂ ਦੇ ਵਿਚਕਾਰ ਇੱਕ ਨਵੀਂ ਅਤੇ ਮਜ਼ਬੂਤ ਸਾਂਝੇਦਾਰੀ ਦੀ ਵਧਦੀ ਗਤੀ ਨੂੰ ਦਰਸਾਉਂਦਾ ਹੈ। ਭਾਰਤ ਦੇ ਵਿੱਚ Canada ਦੇ ਹਾਈ ਕਮਿਸ਼ਨਰ ਕ੍ਰਿਸਟੋਫਰ ਕੂਟਰ ਨੇ ਕਿਹਾ ਹੈ ਕਿ Canada ਤੇ ਭਾਰਤ ਦਾ ਸਿੱਖਿਆ ਖੇਤਰ ਦੇ ਵਿੱਚ ਸਹਿਯੋਗ ਦਾ ਲੰਬਾ ਅਤੇ ਮਜ਼ਬੂਤ ਇਤਿਹਾਸ ਰਿਹਾ। ਉਹਨਾਂ ਮੁਤਾਬਕ ਕੈਨੇਡੀਅਨ ਯੂਨੀਵਰਸਿਟੀਆਂ ਦੇ ਪ੍ਰਧਾਨਾਂ ਦੀ ਇਹ ਫੇਰੀ ਖੋਜ ਅਤੇ ਸਿੱਖਿਆ ਖੇਤਰ ਦੇ ਵਿੱਚ ਨਵੇਂ ਸਹਿਯੋਗ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਉੱਥੇ ਹੀ Canada ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਨੇ ਕਿਹਾ ਹੈ ਕਿ ਸਿੱਖਿਆ ਭਾਰਤ Canada ਭਾਈਵਾਲੀ ਦੀ ਨੀਂਹ ਹੈ ਅਤੇ ਉਹਨਾਂ ਨੇ ਜ਼ੋਰ ਦਿੰਦਿਆਂ ਵੀ ਕਿਹਾ ਹੈ ਕਿ ਸਹਿਯੋਗ ਲੋਕਾਂ ਤੇ ਲੋਕਾਂ ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਦਾ ਹੈ ਅਤੇ ਖੋਜ, ਨਵੀਨਤਾ ਤੇ ਟਿਕਾਊ ਵਿਕਾਸ ਨੂੰ ਵੀ ਅੱਗੇ ਵਧਾਉਂਦਾ ਹੈ। ਯੂਨੀਵਰਸਿਟੀਜ਼ Canada ਦੇ ਪ੍ਰਧਾਨ ਅਤੇ CEO Gabriel miller ਨੇ ਕਿਹਾ ਕਿ ਯੂਨੀਵਰਸਿਟੀਆਂ ਵਿਸ਼ਵ ਪੱਧਰੀ ਭਾਈਵਾਲੀਆਂ ਬਣਾਉਣ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਉਂਦੀਆਂ ਨੇ, ਜੋ ਆਰਥਿਕ ਵਿਕਾਸ ਅਤੇ ਨਵੇਂ ਮੌਕੇ ਪੈਦਾ ਕਰਦੀਆਂ ਨੇ। ਉਹਨਾਂ ਦੇ ਅਨੁਸਾਰ ਇਹ ਮਿਸ਼ਨ ਦੋਵਾਂ ਦੇਸ਼ਾਂ ਦੇ ਲਈ ਲੰਬੇ ਸਮੇਂ ਦੀ ਸਾਂਝੀ ਸਫਲਤਾ ਵੱਲ ਇੱਕ ਮਜ਼ਬੂਤ ਕਦਮ ਹੈ। ਜ਼ਿਕਰਯੋਗ ਹੈ ਕਿ ਭਾਰਤ ਹਜੇ ਵੀ Canada ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਰੋਤ ਬਣਿਆ ਹੋਇਆ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੇ ਅੰਕੜਿਆਂ ਮੁਤਾਬਕ 2015 ਤੋਂ 2023 ਤੱਕ Canada ਵਿੱਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ 31,000 ਤੋਂ ਵੱਧ ਕੇ ਲਗਭਗ 2,78,000 ਹੋ ਗਈ ਹੈ, ਜੋ ਕਿ 770% ਤੋਂ ਵੱਧ ਦਾ ਵਾਧਾ ਹੈ। ਇਹ ਅੰਕੜੇ ਸਾਫ਼ ਦੱਸਦੇ ਨੇ ਕਿ ਸਿੱਖਿਆ ਭਾਰਤ ਅਤੇ Canada ਦੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਕਿੰਨੀ ਅਹਿਮ ਭੂਮਿਕਾ ਨਿਭਾ ਰਹੀ ਹੈ। Canada ਤੇ ਭਾਰਤ ਦੇ ਦਰਮਿਆਨ ਸੰਬੰਧਾਂ ਦੇ ਵਿੱਚ ਨਵੀਂ ਰਫ਼ਤਾਰ ਆਉਂਦੀ ਨਜ਼ਰ ਆ ਰਹੀ ਹੈ। ਦੋਵਾਂ ਦੇਸ਼ਾਂ ਦੇ ਵਿਚਕਾਰ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਦੇ ਲਈ ਗੱਲਬਾਤ ਦੀ ਸ਼ੁਰੂਆਤ ਤੋਂ ਬਾਅਦ ਹੁਣ ਸਿੱਖਿਆ ਅਤੇ ਖੋਜ ਖੇਤਰ ਦੇ ਵਿੱਚ ਵੀ ਸਹਿਯੋਗ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਗਈਆਂ ਨੇ। ਇਸ ਕੜੀ ਦੇ ਵਿੱਚ ਯੂਨੀਵਰਸਿਟੀਜ਼ Canada 2 ਤੋਂ 6 ਫਰਵਰੀ ਤੱਕ ਭਾਰਤ ਦੇ ਵਿੱਚ ਇੱਕ ਦੇਸ਼ ਵਿਆਪੀ ਵਫਦ ਦੀ ਅਗਵਾਈ ਕਰ ਰਿਹਾ ਹੈ। ਇਸ 5 ਦਿਨਾਂ ਦੇ ਦੌਰੇ ਦੌਰਾਨ Canada ਦੀਆਂ 21 ਪ੍ਰਮੁੱਖ ਯੂਨੀਵਰਸਿਟੀਆਂ ਦੇ ਪ੍ਰਧਾਨ ਭਾਰਤ ਦੇ ਉੱਚ ਸਿੱਖਿਆ ਖੇਤਰ, ਸਰਕਾਰੀ ਅਧਿਕਾਰੀਆਂ ਅਤੇ ਉੱਚ ਉਦਯੋਗ ਨੇਤਾਵਾਂ ਦੇ ਨਾਲ ਮੁਲਾਕਾਤ ਕਰਨਗੇ। ਇਹ ਵਫਦ ਗੋਆ, ਨਵੀਂ ਦਿੱਲੀ ਅਤੇ ਗੁਜਰਾਤ ਇੰਟਰਨੈਸ਼ਨਲ ਫਾਈਨੈਂਸ ਟੈਕ ਸਿਟੀ ਦਾ ਦੌਰਾ ਕਰੇਗਾ।